ਲੋਹੜ ਖੱਡ Kiratpur Sahib ਵਿਖੇ ਨਹਾਉਣ ਸਮੇਂ ਡੁੱਬੇ ਦੋ ਨੌਜਵਾਨ, ਇੱਕ ਨੂੰ ਉਸਦੇ ਸਾਥੀਆਂ ਨੇ ਬਚਾਇਆ, ਇੱਕ ਡੁੱਬਿਆ। ਅੱਜ ਮਿਤੀ 8 ਜੂਨ ਦਿਨ ਸ਼ਨੀਵਾਰ ਨੂੰ ਦੁਪਹਿਰ 2:15 ਤੇ Kiratpur Sahib ਵਿਖੇ ਲੋਹੜ ਖੱਡ ਵਿੱਚ ਨਹਾਉਣ ਸਮੇਂ ਦੋ ਨੌਜਵਾਨ ਪਾਣੀ ਵਿੱਚ ਡੁੱਬ ਗਏ, ਜਿਸ ਨੂੰ ਇੱਕ ਨੌਜਵਾਨ ਨੂੰ ਉਸਦੇ ਸਾਥੀਆਂ ਵੱਲੋਂ ਬਚਾ ਲਿਆ ਗਿਆ, ਜਦੋਂ ਕਿ ਇੱਕ ਨੌਜਵਾਨ ਤੇਜ਼ ਪਾਣੀ ਅਤੇ ਡੂੰਘੇ ਪਾਣੀ ਵਿੱਚ ਡੁੱਬ ਗਿਆ। ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਅਗਲੀ ਕਾਰਵਾਈ ਆਰੰਭ ਕਰ ਦਿੱਤੀ ਗਈ ਹੈ ਅਤੇ ਬਚਾਏ ਗਏ ਨੌਜਵਾਨ ਨੂੰ ਸ਼੍ਰੀ ਅਨੰਦਪੁਰ ਸਾਹਿਬ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਹੈ। ਪੁਲਿਸ ਦੇ ਦੱਸਣ ਮੁਤਾਬਕ ਉਕਤ ਨੌਜਵਾਨ ਰੂਪਨਗਰ ਵਿਖੇ ਇੱਕ ਫਾਈਨੈਂਸ ਕੰਪਨੀ ਵਿੱਚ ਕੰਮ ਕਰਦੇ ਸੀ ਅਤੇ ਅੱਜ ਛੁੱਟੀ ਹੋਣ ਕਰਕੇ ਉਹ Kiratpur Sahib ਵੱਲ ਨੂੰ ਘੁੰਮਣ ਲਈ ਆ ਗਏ ਅਤੇ ਲੋਹੜ ਖੱਡ ਵਿੱਚ ਨਹਾਉਣ ਲੱਗ ਪਏ, ਜਿਸ ਦੌਰਾਨ ਇਹ ਹਾਦਸਾ ਵਾਪਰ ਗਿਆ। ਆਓ ਸੁਣਦੇ ਹਾਂ ਇਸ ਮੌਕੇ ਕੀ ਕਿਹਾ ਸਬ ਇੰਸਪੈਕਟਰ ਬਲਬੀਰ ਚੰਦ ਨੇ।
ਮਿਲੀ ਸੀ ਕਿ ਲੋਹੜ ਖੱਡ 'ਚ ਦੋ ਵਿਅਕਤੀ ਨਹਾਉਂਦੇ ਸਮੇਂ ਡੁੱਬ ਗਏ, ਪਰ ਉੱਥੇ ਦੇ ਲੋਕਾਂ ਨੇ ਇੱਕ ਬੰਦੇ ਨੂੰ ਕੱਢ ਲਿਆ, ਇੱਕ ਡੁੱਬ ਗਿਆ। ਜਿਹੜਾ ਬਾਹਰ ਕੱਢਿਆ ਉਹਨੂੰ ਹਸਪੀਟਲ ਲੈ ਗਏ ਹੈਗੇ। ਬਾਕੀ ਹੁਣ ਪੜਤਾਲ ਜਾਰੀ ਹੈ ਜੀ। ਤੇ ਲੋਕਾਂ ਨੂੰ ਵੀ ਅਪੀਲ ਅਸੀਂ ਕਰਦੇ ਹਾਂ ਕਿ ਇੱਥੇ ਪਾਣੀ ਦਾ ਵਹਾਅ ਜ਼ਿਆਦਾ ਹੈਗਾ ਤੇ ਇੱਥੇ ਨਾ ਨਹਾਇਆ ਕਰਨ।